ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੇ ਕਿ ਕਹਿੰਦੇ ਸੀ ਵੀ ਭਾਈ AmritpalSingh ਬਾਹਰ ਨਹੀਂ ਆ ਸਕਦਾ, ਤੇ ਅੱਜ ਤੁਹਾਡੇ ਸਾਹਮਣੇ ਜਿਹੜੀ ਖਬਰ ਹੈ ਉਹ ਬਹੁਤ ਵੱਡੀ ਖਬਰ ਹੈ। AmritpalSingh ਜੇਲ੍ਹ ਚੋਂ ਬਾਹਰ ਆ ਰਹੇ ਨੇ, ਹਰ ਹੀਲੇ ਆ ਰਹੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਮੇਰੇ ਵੱਲੋਂ ਖੁਸ਼ਖਬਰੀ ਹੈ, ਕਿਉਂਕਿ ਜਿਹੜਾ ਤੁਹਾਡੇ ਸਾਹਮਣੇ ਇਹ ਵੀਡੀਓ ਦਿਖਾਉਣ ਜਾ ਰਿਹਾ ਬੜਾ ਹੀ ਇੱਕ ਅਨੋਖਾ ਤੇ ਇੱਕ ਖਾਸ ਵੀਡੀਓ ਹੈ, ਕਿਉਂਕਿ ਅੱਜ ਦੇ ਇੱਕ ਜਿਹੜੀ ਖਬਰ ਆਉਂਦੀ ਜਾ ਰਹੀ ਸੀ ਉਹਦੇ ਵਿੱਚ ਅਨੁਮਾਨ ਲਾਏ ਜਾਂਦੇ ਸੀ ਵੀ ਭਾਈ AmritpalSingh ਬਾਹਰ ਆ ਸਕਦਾ ਜਾਂ ਉਹਦੀ ਰਿਹਾਈ ਹੋ ਸਕਦੀ ਹੈ ਜਾਂ ਉਹਨੂੰ ਪੈਰੋਲ ਮਿਲ ਸਕਦੀ ਹੈ। ਪਰ ਜਿਹੜੀ ਇਹ ਖਬਰ ਹੈ ਇਹ ਦਰਅਸਲ ਇੱਕ ਪੂਰਾ ਨਿਚੋੜ ਕੱਢ ਕੇ ਜਿਹੜਾ ਕਿ ਕੰਮ ਕੀਤਾ ਗਿਆ। ਭਾਈ AmritpalSingh ਜੇਲ੍ਹ ਦੇ ਵਿੱਚੋਂ ਰਿਹਾ ਹੋ ਰਹੇ ਨੇ। ਇਹ ਤੁਹਾਡੇ ਸਾਹਮਣੇ ਜਿਹੜੀ ਵੀਡੀਓ ਹੈ ਇਹ ਮੈਂ ਦਿਖਾਊਂਗਾ ਤਾਂ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ AmritpalSingh ਦੇ ਉੱਪਰ ਐਨ ਐਸ ਏ ਲੱਗੀ ਹੈ ਦੋ ਵਾਰ, ਇਹ ਵੀ ਤੁਹਾਨੂੰ ਪਤਾ ਹੈ। ਪਰ ਜਿਹੜੀ ਐਨ ਐਸ ਏ ਲੱਗੀ ਸੀ ਉਹਨੂੰ ਵੀ ਇੱਕ ਤਰ੍ਹਾਂ ਦਾ ਜਿਵੇਂ ਕਹਿ ਸਕਦੇ ਹਾਂ ਵੀ ਰੱਦ ਕਰ ਦਿੱਤਾ ਗਿਆ, ਮਲੀਆ ਮੇਟ ਕਰ ਦਿੱਤਾ ਗਿਆ, ਕਿਉਂਕਿ ਵਕੀਲਾਂ ਦੀ ਜਿਹੜੀ ਇਹ ਟੀਮ ਹੈ ਇਹ ਬੜੀ ਹੀ ਇੱਕ ਇਹਨਾਂ ਨੇ ਐਸੇ ਤਰੀਕੇ ਦੇ ਨਾਲ ਜਿਹੜੀ ਇੱਕ ਸੰਵਿਧਾਨ ਦੇ ਮੁਤਾਬਕ ਆਪਣੀ ਇੱਕ ਐਸੀ ਰਣਨੀਤੀ ਬਣਾਈ ਕਿ ਭਾਈ AmritpalSingh ਨੂੰ ਬਾਹਰ ਆਉਣ ਤੋਂ ਨਾ ਕੋਈ ਸਰਕਾਰ ਤੇ ਨਾ ਕੋਈ ਇਹਨਾਂ ਦਾ ਕੋਈ ਹੋਰ ਇਹਨਾਂ ਦਾ ਬਹਾਨਾ ਕਿ ਸਾਨੂੰ ਡਰ ਲੱਗਦਾ ਜੀ, ਸਾਨੂੰ ਫਲਾਨਾ ਜੀ, ਜਿਵੇਂ ਭਗਵੰਤ ਮਾਨ ਨੇ ਕਿਹਾ ਸੀ, ਉਹ ਸਾਰੀਆਂ ਬੰਦਸ਼ਾਂ ਜਿਹੜੀਆਂ ਨੇ ਉਹ ਤੋੜ ਦਿੱਤੀਆਂ ਨੇ। ਤਾਂ ਇਹ ਤੁਹਾਡੇ ਸਾਹਮਣੇ ਮੈਂ ਵੀਡੀਓ ਸੁਣਾਉਣ ਜਾ ਰਿਹਾ ਤੁਹਾਨੂੰ, ਪਹਿਲਾਂ ਤੁਸੀਂ ਇਹਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਹੈ ਵੀ ਭਾਈ AmritpalSingh ਕਦੋਂ ਰਿਹਾ ਹੋ ਰਹੇ ਨੇ ਵੀ ਸੁਣਾਉਣਾ ਮੈਂ ਤੁਹਾਨੂੰ, ਪਹਿਲਾਂ ਇਸੇ ਵਿੱਚ ਹੀ ਪਤਾ ਲੱਗ ਜਾਣਾ, ਸੁਣੋ।
ਕੀ ਇਹ ਡੈਮੋਕ੍ਰੇਸੀ ਦਾ ਘਾਣ ਨਹੀਂ? ਕੀ ਇਹ ਹਿਊਮਨ ਰਾਈਟਸ ਦਾ ਘਾਣ ਨਹੀਂ? ਇਹਦੇ ਨਾਲ ਨਾਲ ਜਿਹੜੇ ਪੰਜਾਬ ਦੀ ਕਾਂਗਰਸ ਪਾਰਟੀ ਦੇ ਹੋਰ ਇਲੈਕਟਡ ਐਮਪੀ ਨੇ, ਉਹਨਾਂ ਨੂੰ ਵੀ ਉਹਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਤੇ ਉਹ ਜੇ ਆਪਣੇ ਫਤਵੇ ਨੂੰ ਕਹਿੰਦੇ ਨੇ ਕਿ ਲੋਕਾਂ ਦਾ ਮੈਂਡੇਟ ਸਾਨੂੰ ਮਿਲਿਆ, ਅਸੀਂ ਭਾਰੀ ਬਹੁਮਤ ਸਾਨੂੰ ਮਿਲਿਆ, ਤਾਂ ਕੀ ਜਿਹੜਾ ਭਾਈ AmritpalSingh ਜੀ ਨੂੰ ਲੋਕਾਂ ਦਾ ਮੈਂਡੇਟ ਮਿਲਿਆ ਉਹ ਮੈਂਡੇਟ ਨਹੀਂ? ਤੇ ਇਸ ਕਰਕੇ ਇਹ ਜਿਹੜੇ ਡਬਲ ਸਟੈਂਡਰਡ ਨੇ ਰੱਖਣ ਦੀ ਬਜਾਏ ਤੁਸੀਂ ਕਲੀਅਰ ਕੱਟ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ, ਬਾਹਰ ਆਉਣ। ਹਾਂ, ਜੇ ਬਾਹਰ ਆ ਕੇ ਗਲਤੀ ਕਰਦੇ ਆ ਫਿਰ ਕਾਨੂੰਨ ਜਿਹੜਾ ਹੈਗਾ ਉਹ ਆਪਣੀ ਕਾਰਵਾਈ ਕਰੇ। ਇਹਨਾਂ ਨਾਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਚੰਗੇ ਨੇ, ਜਿਨ੍ਹਾਂ ਨੇ ਇੱਕ ਹਾਅ ਦਾ ਨਾਅਰਾ ਮਾਰਿਆ, ਸਟੈਂਡ ਲਿਆ। ਸਾਡੇ ਉਹਨਾਂ ਨਾਲ ਬਹੁਤ ਮਤਭੇਦ ਹੋ ਸਕਦੇ ਨੇ, ਪਰ ਇਸ ਇਸ਼ੂ ਦੇ ਵਿੱਚ ਉਹ ਪੰਥ ਨਾਲ ਖੜੇ ਨੇ। ਉਹਨਾਂ ਨੇ ਬਿਆਨ ਜਾਰੀ ਕੀਤਾ, ਉਹਨਾਂ ਨੇ ਸਟੈਂਡ ਲਿਆ ਕਿ ਜਿਹੜੀ ਐਨ ਐਸ ਏ ਐਕਸਟੈਂਡ ਕੀਤੀ ਗਈ ਆ ਭਾਈ ਸਾਹਿਬ ਤੇ, ਉਹਦਾ ਵਿਰੋਧ ਕੀਤਾ, ਅਕਾਲੀ ਦਲ ਨੇ ਵਿਰੋਧ ਕੀਤਾ ਤੇ ਉਹਦੀ ਸ਼ਲਾਘਾ ਹੋਣੀ ਚਾਹੀਦੀ ਆ। ਤੁਸੀਂ ਆਪਣਾ ਸਟੈਂਡ ਘੱਟੋ ਘੱਟ ਸਪਸ਼ਟ ਕਰੋ। ਜੇ ਤੁਹਾਨੂੰ ਲੋਕਾਂ ਨੇ ਠੀਕ ਚੁਣਿਆ ਤੇ ਉਹਨਾਂ ਲੋਕਾਂ ਦਾ ਫਤਵਾ ਸਹੀ ਆ, ਤੇ ਜਿਹੜਾ ਭਾਈ AmritpalSingh ਨੂੰ ਲੋਕਾਂ ਨੇ ਚੁਣਿਆ ਉਹ ਫਤਵਾ ਕਿਵੇਂ ਗਲਤ ਹੋ ਗਿਆ? ਪੰਜਾਬ ਦੀ ਤਰੱਕੀ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਯੋਗਦਾਨ ਪਾਉਂਦੇ ਤਾਂ ਐਨ ਆਰ ਆਈ ਪਾਉਂਦੇ ਆ, ਪਰ ਜਿਹੜੇ ਇਹੋ ਜਿਹੇ ਕੰਮ ਜਿਹੜੀਆਂ ਸਰਕਾਰਾਂ ਕਰਦੀਆਂ ਨੇ, ਜਿਸ ਤਰ੍ਹਾਂ ਹਿਊਮਨ ਰਾਈਟ ਦੀ ਵਾਇਲੇਸ਼ਨ ਕਰਦੀਆਂ, ਸਾਨੂੰ ਬੜਾ ਦੁੱਖ ਹੁੰਦਾ। ਸ਼ਾਂਤੀ ਤੇ ਭਾਈਚਾਰਾ ਉਹ ਬਹੁਤ ਜ਼ਰੂਰੀ ਆ। ਇੰਟਰਨੈਸ਼ਨਲ ਲੈਵਲ ਤੇ ਅਸੀਂ ਇਹ ਇਸ਼ੂ ਚੱਕ ਹੀ ਰਹੇ ਆ। ਜਿਸ ਤਰ੍ਹਾਂ ਹੁਣ ਅੱਡ ਅੱਡ ਥਾਵਾਂ ਤੋਂ ਸਪੋਰਟ ਮਿਲ ਰਹੀ ਆ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਅਕਾਲੀ ਦਲ ਵੱਲੋਂ, ਇਹ ਬੜੀ ਸ਼ਲਾਘਾਯੋਗ ਆ। ਹੁਣ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਇਹਦੇ ਉੱਤੇ ਸਟੈਂਡ ਲੈਣ ਤੇ ਬਾਕੀ ਜਿਹੜੀਆਂ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ, ਉਹ ਆਪਣੇ ਜਿਹੜੇ ਪਾਰਟੀ ਪਲੇਟਫਾਰਮ ਤੋਂ ਉੱਪਰ ਉੱਠ ਕੇ ਇਸ ਇਸ਼ੂ ਤੇ ਘੱਟੋ ਘੱਟ ਸਟੈਂਡ ਲੈਣ। ਐਨਆਰਸੀ ਦਾ ਵਾਧਾ ਹੋਇਆ, ਬਿਲਕੁਲ ਗਲਤ ਹੋਇਆ, ਇਹ ਗੈਰ ਕਾਨੂੰਨੀ ਆ ਤੇ ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਸਤਿ ਸ਼੍ਰੀ ਅਕਾਲ।
ਗੱਲ ਇਹ ਆ ਵੀ ਜਿਵੇਂ ਹੁਣ ਇੰਟਰਨੈਸ਼ਨਲ ਤੇ ਚਲੀ ਗਈ ਹੈ ਗੱਲ, ਵਕੀਲ ਨੇ ਅਮਰੀਕਾ ਦੇ ਕੁਛ ਆਪਣੇ ਜਿਹੜੇ ਹਿੰਦੁਸਤਾਨ ਦੇ ਵਿੱਚ ਆਪਣੇ ਪੰਜਾਬ ਦੇ ਵਕੀਲ ਇਮਾਨ ਸਿੰਘ ਖਾਰਾ, ਉਹ ਪਹਿਲੇ ਨੰਬਰ ਤੇ ਮਦਦ ਕਰਦੇ ਨੇ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਪਰ ਇਹ ਜਿਹੜਾ ਐਡਵੋਕੇਟ ਹੈ, ਇਹ ਅਮਰੀਕਾ ਦਾ ਇੱਕ ਸਿੱਖ ਐਡਵੋਕੇਟ ਹੈ। ਉਹਨਾਂ ਨੇ ਇੰਟਰਨੈਸ਼ਨਲ ਤੇ ਕਿਵੇਂ ਲੈ ਗਏ ਨੇ, ਇੰਟਰਨੈਸ਼ਨਲ ਲੈਵਲ ਤੇ ਇਹ ਮੁੱਦਾ ਕਿਵੇਂ ਗਿਆ? ਉਹਨਾਂ ਨੇ ਕਿਹਾ ਵੀ ਜਿਹੜਾ ਸੰਵਿਧਾਨ ਦੇ ਮੁਤਾਬਕ ਤੁਸੀਂ ਨਹੀਂ ਚੱਲੇ। ਕਿਉਂ? ਕਿਉਂਕਿ ਦੇਖੋ, ਇੱਕ ਜਿਹੜਾ ਐਨ ਆਰ ਆਈ ਹੁੰਦੇ ਨੇ, ਉਹਨਾਂ ਨੇ ਬਹੁਤ ਵੱਡਾ ਫੰਡ ਭੇਜਿਆ ਗਿਆ ਸੀ ਪੰਜਾਬ ਦੇ ਵਿੱਚ, ਇਹ ਗੱਲ ਪੂਰੀ ਤਰ੍ਹਾਂ ਖੁੱਲ੍ਹ ਕੇ ਆਈ ਹੈ। ਤਾਂ ਉਹਨੂੰ ਪੰਜਾਬ ਸਰਕਾਰ ਨੇ ਵਰਤਿਆ ਸੀ ਤੇ ਉਹੀ ਲੋਕ ਸਾਡੇ ਇਕੱਠੇ ਹੋ ਗਏ ਨੇ ਭਾਈ AmritpalSingh ਦੇ ਹੱਕ ਦੇ ਵਿੱਚ ਕਿ ਜਿਹੜਾ ਇਸ ਨੂੰ ਨਜਾਇਜ਼ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਹਲੇ ਤੱਕ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਹੈ। ਪਰ ਜਿਹੜਾ ਹੁਣ ਇਹਨਾਂ ਨੇ ਉਪਰਾਲਾ ਕੀਤਾ, ਉਹ ਉਪਰਾਲਾ ਕੋਈ ਆਮ ਖਾਸ ਨਹੀਂ, ਉਹ ਬਹੁਤ ਵੱਡੇ ਲੈਵਲ ਤੇ ਲੈ ਲੈ ਗਏ ਨੇ। ਜਿਹੜੀ ਇਹ ਗੱਲ ਹੈ ਕਿ ਰਿਹਾਈ ਐਨ ਐਸ ਏ ਲੱਗਣ ਦੇ ਬਾਵਜੂਦ ਵੀ ਉਹਨੂੰ ਅਸੀਂ ਕੱਢ ਕੇ ਲਿਆਵਾਂਗੇ। ਇਹਨਾਂ ਨੇ ਕਿਹਾ ਵੀ ਜਦੋਂ ਉਹਨੂੰ ਫਤਵਾ ਸੁਣਾਇਆ ਲੋਕਾਂ ਨੇ, ਉਹ ਤੁਸੀਂ ਉਹਨੂੰ ਐਮਪੀ ਨਹੀਂ ਗਿਣਦੇ ਕਿ ਇਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਪਾਰਲੀਮੈਂਟ ਦਾ ਮੈਂਬਰ ਹੈ, ਤੇ ਜਿਹੜੇ ਤੁਹਾਡੇ ਜਿੱਤੇ ਨੇ ਉਹਨਾਂ ਨੂੰ ਤੁਸੀਂ ਫਤਵਾ ਕਹਿੰਦੇ ਹੋ ਤੇ ਐਮਪੀ ਕਹਿੰਦੇ ਹੋ, ਤੇ ਉਹ ਬਾਹਰ ਆਪਦਾ ਖੁੱਲ੍ਹੇਆਮ ਫਿਰਦੇ ਨੇ। ਯਾਰ, ਮੈਨੂੰ ਲੱਗਦਾ ਜੇ ਆਪਾਂ ਕੋਈ ਘਾਟਾਂ ਕੱਢੀਏ ਤਾਂ ਸਰਕਾਰੀ ਬੰਦਿਆਂ 'ਚ ਬੜੀਆਂ ਨਿਕਲ ਜਾਂਦੀਆਂ ਨੇ। ਜਿਵੇਂ ਕਿ ਅੱਜ ਇੱਕ ਚਿੱਟੇ ਦੇ ਨਾਲ ਸਬੂਤਾਂ ਦੇ ਆਧਾਰ ਤੇ ਮੈਂ ਵੀਡੀਓ ਪਾ ਚੁੱਕਿਆ, ਭਗਵੰਤ ਮਾਨ ਦਾ ਇੱਕ ਐਮਐਲਏ ਉਹ ਫੜਿਆ ਗਿਆ ਚਿੱਟੇ ਦੇ ਤਹਿਤ, ਉਹਨੂੰ ਗ੍ਰਿਫਤਾਰ ਵੀ ਕੀਤਾ ਗਿਆ। ਮੈਂ ਉਹ ਦੋ ਘੰਟੇ ਪਹਿਲਾਂ ਵੀਡੀਓ ਪਾ ਚੁੱਕਿਆ, ਜਿਹੜੇ ਭੈਣ ਭਰਾਵਾਂ ਨੇ ਨਹੀਂ ਦੇਖੀ ਉਹ ਦੇਖ ਲੈਣ, ਬਹੁਤ ਵੱਡਾ ਖੁਲਾਸਾ ਹੋਇਆ ਉਹ। ਤਾਂ ਇਸ ਕਰਕੇ ਭਾਈ AmritpalSingh ਜੇਲ੍ਹ ਦੇ ਵਿੱਚੋਂ ਰਿਹਾ ਹੋ ਰਿਹਾ, ਕਿਉਂਕਿ ਵੱਡੇ ਪੱਧਰ ਤੇ ਮੁਹਿੰਮ ਚੱਲੀ ਆ ਉਹਨਾਂ ਨੇ, ਕੋਈ ਆਮ ਖਾਸ ਗੱਲ ਨਹੀਂ ਹੈ, ਕਿਉਂਕਿ ਉਹ ਅਮਰੀਕਾ ਦਾ ਇੱਕ ਐਡਵੋਕੇਟ ਆ ਜਿਹਨੇ ਵੱਡੇ ਵੱਡੇ ਵਕੀਲ ਖੜੇ ਕਰ ਦਿੱਤੇ ਆ ਬਰਾਬਰ। ਹੋਰ ਸਾਰੀ ਜਿਹੜੀ ਜਨਤਾ ਸਾਡੀ ਐਨ ਆਰ ਆਈ ਉੱਥੇ ਬੈਠੇ ਨੇ ਲੋਕ ਸਾਡੇ ਪੰਜਾਬ ਦੇ, ਵੱਡੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਕਿ ਇਹ ਮੁੱਦਾ ਲੈ ਕੇ ਜਾ ਰਹੇ ਨੇ। ਤਾਂ ਫਿਰ ਹੁਣ ਜਿਹੜਾ ਕਿ ਸੁਭਾਵਿਕ ਜਿਹੀ ਗੱਲ ਆ ਵੀ ਭਾਈ AmritpalSingh ਦਾ ਬਾਹਰ ਆਉਣਾ ਤੈਅ ਹੈ। ਇਹ ਉਹਨਾਂ ਵੱਲੋਂ ਖੁਲਾਸਾ ਹੋਇਆ।
ਤਾਂ ਇਹ ਜਿਹੜੀਆਂ ਗੱਲਾਂ ਨੇ ਪੰਜਾਬੀਓ, ਇਹਨਾਂ ਨੂੰ ਸਮਝਣ ਦੀ ਲੋੜ ਆ। ਸਾਡੇ ਵਾਲੇ ਪੰਜਾਬ ਦੇ ਵਿੱਚੋਂ ਵੀ, ਅਮਰੀਕਾ ਚੋਂ ਵੀ ਆਵਾਜ਼ ਉੱਠਦੀ ਆ, ਪਰ ਜਿਹੜਾ ਸਾਡਾ ਪੰਜਾਬ ਆ, ਪੰਜਾਬ ਦੇ ਲੋਕ ਮੈਨੂੰ ਲੱਗਦਾ ਵੀ ਜਿਵੇਂ, ਪਰ ਕਰਨ ਵੀ ਕੀ ਹੁਣ, ਬੇਅਦਬੀਆਂ ਬਹੁਤ ਸਾਰੀਆਂ ਹੋਣ ਲੱਗ ਰਹੀਆਂ ਨੇ। ਕਿਤੇ ਪ੍ਰਵਾਸੀਆਂ ਨੂੰ ਲੈ ਕੇ ਮੁੱਦਾ ਉੱਠ ਖੜਦਾ, ਕਿਤੇ ਕੁਝ ਹੋ ਜਾਂਦਾ। ਪਰ ਇੱਕ ਪਾਸੇ ਧਿਆਨ ਦੇਣ ਦੀ ਲੋੜ ਆ। ਨਹੀਂ ਹੋਰ ਕੁਝ ਕਰ ਸਕਦੇ ਤਾਂ ਤੁਸੀਂ ਇੱਕ ਕੰਮ ਕਰੋ, ਇਹ ਜਿਹੜੀ ਵੀਡੀਓ ਆ ਇਹਨੂੰ ਸ਼ੇਅਰ ਕਰ ਸਕਦੇ, ਆਪਣਾ ਯੋਗਦਾਨ ਪਾ ਸਕਦੇ, ਤਾਂ ਕਿ ਆਪਣੇ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਉਹ ਕਾਇਮ ਰਵੇ, ਮੌਕਾ ਆਉਣ ਤੇ ਸਾਡੇ ਲੋਕ ਆ ਜਿਹੜੇ ਉਹ ਇਕੱਠੇ ਹੋ ਸਕਣ ਤੇ ਇਹਨਾਂ ਜਿਹੜੀਆਂ ਹਕੂਮਤਾਂ ਜ਼ਾਲਮਾਂ ਨੂੰ ਇਹਨਾਂ ਨੂੰ ਟੱਕਰ ਦੇਣ ਦੀ ਸ਼ਮਤਾ ਪੈਦਾ ਹੋ ਜਾਵੇ ਸਾਡੇ ਲੋਕਾਂ ਦੇ ਵਿੱਚ। ਇਸ ਕਰਕੇ ਮੇਰੀ ਅਪੀਲ ਆ, ਵੱਧ ਤੋਂ ਵੱਧ ਗਰੁੱਪਾਂ ਵਿੱਚ ਆਪਣਾ ਫਰਜ਼ ਸਮਝਦੇ ਹੋਇਆ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਆਪਣੇ ਲੋਕਾਂ ਦੇ ਵਿੱਚ ਇਹ ਗੱਲ ਘਰ ਘਰ ਜਾਵੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।